ਮਨ ਸਾਡੇ ਚਰਨਾਂ ਨਾਲ ਲੱਗਣ ਵਾਸਤੇ ਵਿਆਕੁਲ ਹੋ ਗਿਆ ਹੈ। ਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਉਸ ਵਕਤ।
ਉਪਦੇਸਿਓ ਕਰ ਦੀਨ ਨਿਹਾਲਾ।
ਉਪਦੇਸ਼ ਦਿੱਤਾ, ਆਪਣਾ ਨਾਮ ਦਿੱਤਾ ਸਤਿਗੁਰੂ ਜੀ ਨੇ ਤੇ ਨਿਹਾਲ ਕਰ ਦਿੱਤਾ। ਪੱਖਾ ਬੰਦ ਕਰ। ਤੇ ਉਪਦੇਸ਼ ਦੇ ਕੇ ਗੁਰੂ ਸਾਹਿਬ ਨਿਹਾਲ ਕਰਨ ਲੱਗੇ ਹਨ। ਨਦਰੋ ਨਦਰ ਨਿਹਾਲ, ਕਿਉਂਕਿ ਜਿਹਨੂੰ ਸਤਿਗੁਰ ਦਾ ਨਾਮ ਮਿਲ ਗਿਆ ਉਹਨੂੰ ਸਭ ਕੁਝ ਮਿਲ ਗਿਆ। ਨਾਮ ਤੋਂ ਵੱਡਾ ਦਾਨ ਨਹੀਂ ਕੋਈ ਸੰਸਾਰ 'ਚ। ਸਭ ਤੋਂ ਕੀਮਤੀ ਗੁਰੂ ਕੋਲ ਪ੍ਰਮਾਤਮਾ ਦਾ ਨਾਮ ਹੁੰਦਾ ਤੇ ਆਪਣੀ ਸਭ ਤੋਂ ਪਿਆਰੀ ਵਸਤੂ ਗੁਰੂ ਤੁਹਾਨੂੰ ਦੇ ਦਿੰਦਾ। ਜੇ ਹੁਣ ਆਪਾਂ ਉਸ ਵਸਤੂ ਨੂੰ ਜਪੀਏ ਨਾ, ਭਜੀਏ ਨਾ, ਤੇ ਅਸੀਂ ਗੁਰੂ ਦੇ ਦੇਣਦਾਰ ਹਾਂ। ਹੁਣ ਮੇਰੇ ਕੋਲ ਕੋਈ ਬਹੁਤ ਮੁੱਲੀ ਕੀਮਤੀ ਵਸਤੂ ਹੋਵੇ, ਉਹ ਜਿਹੜੀ ਵਸਤੂ ਹੈ ਮੇਰਾ ਕੋਈ ਅਜ਼ੀਜ਼ ਮੇਰੇ ਤੋਂ ਮੰਗ ਲਵੇ ਤੇ ਲਿਜਾ ਕੇ ਘਰ ਇੱਧਰ ਉੱਧਰ ਸੁੱਟ ਦੇ, ਤੇ ਮਨ ਵਿੱਚ ਹਰਖ ਆਉਂਦਾ ਹੈ ਵੀ ਇਹਨੂੰ ਕਦਰ ਨਹੀਂ ਹੈ। ਆਖੋ ਸਤਨਾਮ ਉਹ ਭਾਈ ਜਿਹੜੇ ਅੰਮ੍ਰਿਤ ਛਕ ਕੇ ਨਿਤਨੇਮ ਨਹੀਂ ਕਰਦੇ, ਅੰਮ੍ਰਿਤ ਛਕ ਕੇ ਬਾਣੀ ਨਹੀਂ ਪੜ੍ਹਦੇ, ਅੰਮ੍ਰਿਤ ਛਕ ਕੇ ਰਹਿਤ ਨਹੀਂ ਰੱਖਦੇ, ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਜਾਗਦੇ ਨਹੀਂ, ਪਿਆਰਿਓ ਗੁਰੂ ਬਹੁਤ ਨਾਰਾਜ਼ ਹੁੰਦਾ ਹੈ ਫਿਰ ਵੀ ਇਹਨੂੰ ਤਾਂ ਐਵੇਂ ਹੀ ਨਾਮ ਦਿੱਤਾ, ਇਹਨੂੰ ਕਦਰ ਨਹੀਂ ਅੰਮ੍ਰਿਤ ਦੀ, ਇਹਨੂੰ ਸਾਰ ਨਹੀਂ, ਇਹ ਵਪਾਰੀ ਨਹੀਂ ਸੀ, ਇਹ ਤਾਂ ਜੇ ਵਪਾਰੀ ਹੁੰਦਾ ਸੰਭਾਲ ਕੇ ਰੱਖਦਾ।
ਸ੍ਰੀ ਵਾਹਿਗੁਰੂ।
ਸਤਿਗੁਰੂ ਬਹੁਤ ਕੀਮਤੀ ਵਸਤੂ ਨਾਮ ਦਿੰਦੇ ਆਪਣੇ ਸਿੱਖ ਨੂੰ, ਔਰ ਜਿਹਨੂੰ ਨਾਮ ਦੇ ਦਿੰਦੇ ਸਾਧ ਸੰਗਤ ਤੋਂ ਮੁਕਤ ਹੋ ਜਾਂਦਾ। ਇਸੇ ਕਰਕੇ ਬਾਣੀ ਵਿੱਚ ਮਹਾਰਾਜ ਕਹਿੰਦੇ ਹਨ ਕਿ ਜਿਹੜੇ ਸਤਿਗੁਰ ਦੇ ਬਚਨ ਹਨ ਅਮੋਲਕ ਹਨ, ਔਰ ਜਿਹੜਾ ਗੁਰਦੇਵ ਜੀ ਦੇ ਬਚਨਾਂ ਨਾਲ ਜੁੜ ਜਾਂਦਾ ਹੈ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਉਹਨੂੰ ਰੱਬ ਨੇੜੇ ਦਿਖਣ ਲੱਗ ਜਾਂਦਾ ਹੈ। ਸਤਿਗੁਰ ਜੀ ਨੇ ਫਿਰ ਇਦਾਂ ਇਹਨੂੰ ਜਦੋਂ ਨਾਮ ਦਿੱਤਾ, ਚਰਨਾਂ ਦਾ ਅੰਮ੍ਰਿਤ ਛਕਾਇਆ ਮਹਾਰਾਜ ਜੀ ਨੇ, ਚਰਨ ਪਹੁਲ ਕਹਿੰਦੇ ਆ ਉਸ ਵਕਤ। ਜਦੋਂ ਮਹਾਰਾਜ ਜੀ ਨੇ ਚਰਨ ਅੰਮ੍ਰਿਤ ਦਿੱਤਾ, ਗਦਗਦ ਹੋ ਗਿਆ, ਧੰਨ ਹੋ ਗਿਆ, ਤੇ ਸਤਿਗੁਰ ਜੀ ਨੂੰ ਆਪਣਾ ਸਭ ਕੁਝ ਅਰਪਣ ਕਰਦਾ ਹੈ। ਮਨ ਵੀ, ਤਨ ਵੀ, ਧਨ ਵੀ ਗੁਰਦੇਵ ਅੱਜ ਤੋਂ ਤੁਹਾਡਾ ਹੈ।
ਏਕ ਨਿਸਾ ਬਸ।